ਹੈਲੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Meri Soch ਚੈਨਲ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਕਈ ਵਾਰੀ ਨਾ ਅਸੀਂ ਜ਼ਿੰਦਗੀ ਦੇ ਵਿੱਚ ਬਹੁਤ ਨਿਰਾਸ਼ ਹੋ ਜਾਂਦੇ ਹਾਂ। ਕਿਸੇ ਨੂੰ ਕੋਈ ਅੱਜ ਦਾ ਟਾਈਮ ਵੀ ਇੱਦਾਂ ਦਾ ਚੱਲ ਰਿਹਾ ਨਾ, ਅਤੇ ਕਈ ਲੋਕ ਤੁਹਾਨੂੰ ਜੈਲਸੀ ਫੀਲ ਕਰਾਉਣ ਲਈ ਵੀ ਹੈ ਨਾ ਇੱਦਾਂ ਦੀਆਂ ਚੀਜ਼ਾਂ ਸੋਸ਼ਲ ਮੀਡੀਆ 'ਤੇ ਪਾਉਂਦੇ ਰਹਿੰਦੇ ਆ ਕਿ ਵੀ ਮਤਲਬ ਇਹਨਾਂ ਨੂੰ ਦੇਖ ਕੇ ਜੈਲਸੀ ਹੋਊਗੀ, ਜਾਂ ਆਂਢੀ ਗੁਆਂਢੀ ਜਾਂ ਰਿਸ਼ਤੇਦਾਰ ਜਾਂ ਭੈਣ ਭਰਾ ਕਿਸੇ ਨਾਲ ਵੀ ਤੁਹਾਡਾ ਜਿੱਦਾਂ ਜਿਹਨੇ ਤੁਹਾਡਾ ਸਮੇਂ 'ਤੇ ਉਸ ਟਾਈਮ 'ਤੇ ਸਾਥ ਨਹੀਂ ਦਿੱਤਾ ਹੈਗਾ, ਤਾਂ ਤੁਸੀਂ ਸੋਚੋਗੇ ਵੀ ਮਤਲਬ ਇਹੀ ਚੀਜ਼ਾਂ ਅੱਜ ਕੱਲ੍ਹ ਚੱਲ ਰਹੀਆਂ ਨੇ ਜ਼ਿਆਦਾ, ਹੈ ਨਾ। ਲੇਕਿਨ ਕਦੀ ਵੀ ਸਾਰਿਆਂ ਨੂੰ ਪਹਿਲੀ ਗੱਲ ਤਾਂ ਇਹ ਆ ਕਿ ਦੇਖੋ, ਕਦੀ ਵੀ ਕਿਸੇ 'ਤੇ ਸੜਨਾ ਨਹੀਂ ਚਾਹੀਦਾ, ਕਦੀ ਵੀ ਕਿਸੇ 'ਤੇ ਕਿਸੇ ਦੀ ਚੀਜ਼ ਦੇਖ ਕੇ ਜੈਲਸੀ ਨਹੀਂ ਕਰਨੀ ਚਾਹੀਦੀ ਹੈਗੀ। ਦੇਖੋ, ਜਿਹੜਾ ਤੁਹਾਡੀ ਕਿਸਮਤ 'ਚ ਹੁੰਦਾ ਨਾ, ਉਹ ਤੁਹਾਨੂੰ ਮਿਲ ਕੇ ਹੀ ਰਹਿੰਦਾ, ਹੈ ਨਾ। ਉਸ ਟਾਈਮ 'ਤੇ ਜਿਹੜਾ ਪਰਮਾਤਮਾ ਉਹ ਸਮਾਂ ਵੀ ਲੱਭ ਲੈਂਦਾ ਤੁਹਾਨੂੰ ਦੇਣ ਦਾ ਅਤੇ ਕਾਰਨ ਵੀ ਲੱਭ ਲੈਂਦਾ, ਹੈ ਨਾ। ਔਰ ਜਿਹੜੀ ਚੀਜ਼ ਤੁਹਾਡੀ ਨਹੀਂ ਹੋਣੀ ਹੈਗੀ, ਹੈ ਨਾ, ਜਿਹੜੀ ਤੁਹਾਨੂੰ ਨਹੀਂ ਮਿਲਣੀ ਹੈਗੀ, ਉਹ ਸਾਹਮਣੇ ਹੋ ਕੇ ਵੀ ਤੁਹਾਡੀ ਨਹੀਂ ਹੋ ਸਕਦੀ। ਕਈ ਵਾਰੀ ਆਪਾਂ ਹੈ ਨਾ ਆਮ ਹੀ ਨੋਰਮਲੀ ਲਾਈਫ ਦੇ ਵਿੱਚ ਗੱਲਾਂ ਕਰਦੇ ਹੁੰਦੇ ਹਾਂ ਵੀ ਜਿੱਦਾਂ ਕੋਈ ਰੋਟੀ ਆਪਾਂ ਜ਼ਿਆਦਾ ਬਣਾ ਲਈ ਜਾਂ ਦੋ ਫੁਲਕੇ ਜ਼ਿਆਦਾ ਬਣਾ ਲਏ ਘਰ ਦੇ ਵਿੱਚ, ਜਾਂ ਕੋਈ ਚਾਹ ਬਣਾ ਲਈ, ਹੈ ਨਾ, ਉਸੇ ਵਕਤ ਕੋਈ ਮਹਿਮਾਨ ਆ ਗਿਆ ਤਾਂ ਆਪਾਂ ਸੋਚਦੇ ਹਾਂ ਵੀ ਲੈ, ਮੈਂ ਸੋਚਦੀ ਸੀ ਕਿ ਮੈਂ ਆਹ ਵਾਧੂ ਚੀਜ਼ ਕਿਉਂ ਬਣਾ ਲਈ ਜਾਂ ਮੈਂ ਵਾਧੂ ਖਾਣਾ ਕਿਉਂ ਬਣਾ ਲਿਆ, ਪਰ ਇਹ ਤਾਂ ਤੇਰੀ ਕਿਸਮਤ ਦਾ ਸੀਗਾ, ਇਹ ਤਾਂ ਤੈਂ ਖਾਣਾ ਸੀਗਾ ਆ ਕੇ, ਤੇਰੇ ਕਰਮਾਂ ਦੇ ਵਿੱਚ ਲਿਖਿਆ ਹੋਇਆ ਸੀਗਾ, ਹੈ ਨਾ। ਇਹ ਗੱਲਾਂ ਅਸੀਂ ਨੋਰਮਲੀ ਕਰ ਜਾਂਦੇ ਹਾਂ, ਲੇਕਿਨ ਅਸੀਂ ਉਸ ਚੀਜ਼ 'ਤੇ ਗੌਰ ਨਹੀਂ ਕਰਦੇ ਹੈਗੇ ਕਿ ਮਤਲਬ ਅਸਲੀ ਲਾਈਫ ਸਾਡੀ ਇਸੇ ਤਰ੍ਹਾਂ ਚੱਲ ਰਹੀ ਆ, ਹੈ ਨਾ। ਹੁਣ ਕਈ ਲੋਕ ਕਹਿ ਦਿੰਦੇ ਆ ਕਿ ਵੀ ਅਸੀਂ ਤਾਂ ਮਿਹਨਤ ਬਹੁਤ ਕਰਦੇ ਹਾਂ, ਅਸੀਂ ਦਿਮਾਗ ਵੀ ਲਾ ਕੇ ਬਹੁਤ ਜ਼ਿਆਦਾ ਕੰਮ ਕਰਦੇ ਹਾਂ, ਪਰ ਫਿਰ ਵੀ ਉਹਦਾ ਸਾਨੂੰ ਫਲ ਨਹੀਂ ਮਿਲਦਾ ਹੈਗਾ, ਸਾਨੂੰ ਪਰਮਾਤਮਾ ਫਲ ਨਹੀਂ ਦਿੰਦਾ ਹੈਗਾ ਉਹਦਾ। ਜਦ ਕਿ ਇਹੀ ਸੇਮ ਕੰਮ ਦੂਜਾ ਇਨਸਾਨ ਕਰਦਾ ਅਤੇ ਉਹਨੂੰ ਉਹਦਾ ਦੁੱਗਣਾ ਤਿੱਗਣਾ ਫਲ ਮਿਲ ਜਾਂਦਾ, ਉਹਨੂੰ ਉਹਦੇ ਵਿੱਚ ਤਰੱਕੀ ਮਿਲ ਜਾਂਦੀ ਆ, ਹੈ ਨਾ। ਤਾਂ ਇੱਦਾਂ ਦੇਖੋ ਜੀ, ਇੱਥੇ ਫਿਰ ਉਹ ਪਰਮਾਤਮਾ ਦੀਆਂ ਲਿਖੀਆਂ ਹੋਈਆਂ ਜਿਹੜੀਆਂ ਤਕਦੀਰਾਂ ਨੇ, ਉਹ ਉੱਥੇ ਪਰਮਾਤਮਾ ਦੀ ਕਲਮ ਆ ਜਿਹੜੀ ਉਹ ਕੰਮ ਕਰਦੀ ਆ। ਕਿਉਂਕਿ ਦੇਖੋ ਜੀ, ਆਪਾਂ ਨੂੰ ਤਾਂ GuruBani ਵਿੱਚ ਵੀ ਇਹੀ ਲਿਖਿਆ ਹੋਇਆ ਕਿ ਵੀ ਸਾਨੂੰ ਸਿਰਫ ਔਰ ਸਿਰਫ ਆਪਣੇ ਕਰਮ 'ਤੇ ਧਿਆਨ ਦੇਣਾ ਚਾਹੀਦਾ। ਕਰਮ ਪ੍ਰਧਾਨ ਆ, ਕਰਮ 'ਤੇ ਧਿਆਨ ਦੇਣਾ ਚਾਹੀਦਾ ਕਿ ਵੀ ਅਸੀਂ ਕਿਹੋ ਜਿਹਾ ਕਰਮ ਕਰ ਰਹੇ ਹਾਂ। ਜਦੋਂ ਨਾ ਤੁਹਾਨੂੰ ਲੱਗਦਾ ਵੀ ਹਾਂ, ਮੇਰੇ ਨਾਲ ਦਾ ਸੇਮ ਕੰਮ ਕਰਕੇ ਉਸ ਇਨਸਾਨ ਨੂੰ ਇੰਨੀ ਤਰੱਕੀ ਮਿਲ ਗਈ, ਤਾਂ ਸਿਰਫ ਇੱਕ ਚੀਜ਼ ਦੇਖਿਆ ਕਰੋ, ਅਗਰ ਤੁਹਾਨੂੰ ਉਸ ਕੰਮ ਦੇ ਵਿੱਚ ਤੁਹਾਨੂੰ ਖੁਦ ਨੂੰ ਉਹਦੇ ਵਿੱਚ ਕੋਈ ਤਰੱਕੀ ਨਹੀਂ ਮਿਲ ਰਹੀ, ਤੁਸੀਂ ਬਹੁਤ ਐਫਰਟ ਲਾਇਆ, ਬਹੁਤ ਕੁਛ ਕੀਤਾ, ਤਾਂ ਉਸ ਚੀਜ਼ ਨੂੰ ਰੀਅਲਾਈਜ਼ ਕਰੋ ਕਿ ਵੀ ਸ਼ਾਇਦ ਮੈਨੂੰ ਥੋੜ੍ਹਾ ਇਹਦੇ ਵਿੱਚ ਕੁਛ ਚੇਂਜ ਕਰਨਾ ਚਾਹੀਦਾ ਜਾਂ ਮੈਨੂੰ ਇਹਦੇ ਵਿੱਚ ਥੋੜ੍ਹਾ ਜਿਹਾ ਕੁਛ ਹੋਰ ਐਡ ਕਰਨਾ ਚਾਹੀਦਾ, ਕਿਉਂਕਿ ਦੇਖੋ ਹਰੇਕ ਚੀਜ਼ ਸਾਡੇ ਲਈ ਨਹੀਂ ਬਣੀ ਹੈਗੀ। ਉਹੀ ਸੇਮ ਚੀਜ਼ ਦੂਸਰੇ ਬੰਦੇ ਲਈ ਤਰੱਕੀ ਦੇ ਰਹੀ ਆ, ਉਹੀ ਸੇਮ ਚੀਜ਼ ਸਾਨੂੰ ਡਾਊਨ ਕਰ ਰਹੀ ਆ। ਤਾਂ ਇਹਦਾ ਮਤਲਬ ਪਰਮਾਤਮਾ ਸਾਨੂੰ ਇਸ਼ਾਰਾ ਕਰ ਰਿਹਾ ਵੀ ਇਹਦੇ ਵਿੱਚ ਤੁਸੀਂ ਕੁਛ ਹੋਰ ਕਰੋ, ਥੋੜ੍ਹਾ ਜਿਹਾ ਕੁਛ ਹੋਰ ਐਡ ਕਰੋ। ਤੁਹਾਡੇ ਸਾਹਮਣੇ ਉੱਦਾਂ ਦੇ ਮੌਕੇ ਵੀ ਆਉਂਦੇ ਹੋਣਗੇ ਕਿ ਵੀ ਸਾਨੂੰ ਇਹਦੇ ਵਿੱਚ ਕੁਛ ਨਾ ਕੁਛ ਚੇਂਜ ਕਰਨਾ ਚਾਹੀਦਾ, ਹੈ ਨਾ। ਅਤੇ ਮੈਂ ਤਾਂ ਇਹੀ ਕਹਿੰਦੀ ਹਾਂ ਕਿ ਵੀ ਸਿਰਫ ਇੱਕ ਟੋਟਕਾ ਕਿ ਵੀ ਪਰਮਾਤਮਾ ਦਾ ਸਿਮਰਨ ਕਰੋ, ਬਾਣੀ ਪੜ੍ਹੋ, ਉਹਨੂੰ ਸਮਝੋ। ਉਸ ਤੋਂ ਬਾਅਦ ਤੁਸੀਂ ਆਪਣੀ ਲਾਈਫ ਦੇ ਵਿੱਚ ਕਿਸੇ ਚੀਜ਼ ਨੂੰ ਮਤਲਬ ਅਸਲੀਅਤ ਅਤੇ ਰਿਐਲਿਟੀ ਦੇ ਵਿੱਚ ਲੈ ਕੇ ਆਵੋ, ਨਾ ਕਿ ਦੂਜਿਆਂ ਨੂੰ ਦੇਖ ਕੇ, ਦੂਜਿਆਂ ਦੇ ਕੰਮ ਦੇਖ ਕੇ ਤਾਂ ਉਹਨਾਂ ਦੀ ਜੈਲਸੀ ਦੇ ਵਿੱਚ ਤੁਸੀਂ ਵੀ ਉਸੇ ਤਰ੍ਹਾਂ ਕਰਨ ਦੀ ਕੋਸ਼ਿਸ਼ ਕਰੋ ਜਿਵੇਂ ਕਿ ਦੂਜਾ ਕਰਦਾ। ਉਹ ਕਹਿੰਦੇ ਰੀਸ ਕਰਨੀ ਚਾਹੀਦੀ ਹੈ, ਇੱਦਾਂ ਨਹੀਂ ਕਿ ਰੀਸ ਨਹੀਂ ਕਰਨੀ ਚਾਹੀਦੀ, ਲੇਕਿਨ ਰੀਸ ਇੱਦਾਂ ਦੀ ਨਾ ਨਾ ਕਰੋ ਕਿ ਤੁਸੀਂ ਜੈਲਸੀ ਦੇ ਵਿੱਚ ਆ ਕੇ ਉਹ ਕੰਮ ਕਰੋ ਜਿਹੜਾ ਕੰਮ ਤੁਹਾਡੇ ਲਈ ਬਣਿਆ ਹੀ ਨਹੀਂ ਹੈਗਾ। ਜਿਹੜਾ ਕੰਮ ਦੇ ਵਿੱਚ ਜਿਹੜੀ ਚੀਜ਼ ਦੀ ਤੁਹਾਨੂੰ ਅੰਦਰੋਂ ਇੰਟਰਸਟ ਹੁੰਦਾ ਜਾਂ ਜਿਹੜੀ ਚੀਜ਼ ਦਾ ਤੁਹਾਨੂੰ ਪਤਾ ਕਿ ਵੀ ਅੰਦਰ ਆਤਮਾ ਜਿਹੜੀ ਹੁੰਦੀ ਆ ਨਾ, ਆਪਣੀ ਅੰਦਰ ਸੋਲ ਹੁੰਦੀ ਆ, ਉਹ ਤੁਹਾਨੂੰ ਇਸ਼ਾਰੇ ਕਰਦੀ ਹੁੰਦੀ ਆ ਕਿ ਵੀ ਤੂੰ ਆਹ ਕੰਮ ਕਰ। ਦੁਨੀਆ ਲੱਖ ਤੁਹਾਨੂੰ ਹਟਾਈ ਜਾਵੇ, ਕੋਈ ਵੀ ਹਟਾਈ ਜਾਵੇ, ਫਿਰ ਵੀ ਤੁਸੀਂ ਉਸ ਲਾਈਨ ਦੇ ਵਿੱਚ ਜਾਓਗੇ ਜਿਹੜੀ ਅੰਦਰੋਂ ਤੁਹਾਨੂੰ ਫੀਲਿੰਗ ਹੋ ਰਹੀ ਆ, ਕਿਉਂਕਿ ਉਹ ਰੱਬ ਦੀ ਕਲਮ ਆ ਨਾ ਜਿਹੜੀ, ਉਹ ਸਾਡੀ ਸੋਲ 'ਤੇ, ਆਤਮਾ 'ਤੇ ਉਹ ਚੀਜ਼ਾਂ ਉਹਨੇ ਲਿਖ ਕੇ ਰੱਖੀਆਂ ਹੋਈਆਂ ਨੇ। ਉਹ ਕਹਿ ਦਿੰਦੇ ਨੇ ਇੱਥੇ ਮੱਥੇ 'ਤੇ ਤਕਦੀਰਾਂ ਲਿਖੀਆਂ ਹੁੰਦੀਆਂ ਨੇ, ਇਹੀ ਚੀਜ਼ ਹੁੰਦੀ ਹੈ। ਇਹਨੂੰ ਹੀ ਕਹਿੰਦੇ ਹੁੰਦੇ ਆ ਕਿ ਉਸ ਪਰਮਾਤਮਾ ਨੇ ਸਾਡੇ ਮੱਥੇ ਦੇ ਉੱਤੇ ਉਹ ਕਲਮ ਦੇ ਨਾਲ ਲਿਖ ਦਿੱਤਾ ਹੁੰਦਾ, ਵਾਹਿਗੁਰੂ ਸੱਚੇ ਪਾਤਸ਼ਾਹ ਨੇ, ਹੈ ਨਾ। ਅਤੇ ਪ੍ਰੈਕਟੀਕਲੀ ਆਪਾਂ ਲਾਈਫ ਦੇ ਵਿੱਚ ਦੇਖੀਏ ਤਾਂ ਇਹ ਚੀਜ਼ ਸਾਡੇ ਸਾਹਮਣੇ ਆਮ ਨੋਰਮਲ ਜ਼ਿੰਦਗੀ ਦੇ ਵਿੱਚ ਹਰ ਰੋਜ਼ ਇਹ ਚੀਜ਼ਾਂ ਹੁੰਦੀਆਂ ਰਹਿੰਦੀਆਂ ਨੇ, ਪਰ ਲੋੜ ਆ ਸਾਨੂੰ ਸਮਝਣ ਦੀ, ਸਾਨੂੰ ਉਸ ਚੀਜ਼ ਨੂੰ ਰੀਅਲਾਈਜ਼ ਕਰਨ ਦੀ ਵੀ ਇਹ ਕੀ ਚੱਲ ਰਿਹਾ। ਕਈ ਵਾਰੀ ਦੇਖੋ, ਮੈਂ ਖੁਦ ਵੀ ਮੇਰੇ ਨਾਲ ਇੱਦਾਂ ਹੋਇਆ, ਕਈ ਵਾਰੀ ਕਿਸੇ ਕੰਮ ਲਈ ਕੋਈ ਮਨ ਨਹੀਂ ਕਰਦਾ ਸਾਡਾ, ਮਨ ਨੂੰ ਮਾਰ ਕੇ ਕਈ ਕੰਮ ਕਰਨੇ ਪੈਂਦੇ ਆ ਨਾ, ਪਰ ਕਈ ਵਾਰੀ ਸਾਡਾ ਮਨ ਨਹੀਂ ਕਰਦਾ ਹੁੰਦਾ ਅਤੇ ਪਰਮਾਤਮਾ ਤੁਹਾਡੇ ਮੂਹਰੇ ਉਹ ਮੌਕਾ ਰੱਖਦਾ ਅਤੇ ਲੇਕਿਨ ਸਾਡਾ ਜਿਹੜਾ ਮਨ ਆ, ਸਾਡਾ ਮਨ ਨਹੀਂ ਕਰਦਾ ਹੁੰਦਾ ਵੀ ਨਹੀਂ ਇਹ ਕੰਮ ਨਹੀਂ ਕਰਨਾ ਹੈਗਾ, ਮੇਰਾ ਨਹੀਂ ਦਿਲ ਕਰਦਾ ਹੈਗਾ। ਲੇਕਿਨ ਜੇ ਤੁਹਾਨੂੰ ਪਰਮਾਤਮਾ ਨੇ ਉਹ ਮੌਕਾ ਤੁਹਾਡੇ ਮੂਹਰੇ ਰੱਖਿਆ ਤਾਂ ਉਹਨੂੰ ਪਰਮਾਤਮਾ ਦੀ ਰਜ਼ਾ ਸਮਝੋ। ਮੈਂ ਵੀ ਕਈ ਵਾਰੀ ਇੱਦਾਂ ਦੇ ਮੌਕੇ ਖੰਝਾਏ ਨੇ ਲਾਈਫ ਦੇ ਵਿੱਚ, ਰੱਬ ਨੇ ਮੌਕਾ ਦਿੱਤਾ ਲੇਕਿਨ ਉਹਨੂੰ ਮਤਲਬ ਕਿ ਅਣਗਹਿਲਿਆਂ ਕਰਕੇ ਜਾਂ ਸਮਝ ਲਓ ਹੈ ਨਾ ਵੀ ਉਹਨੂੰ ਮੈਂ ਉਹਦੇ ਉੱਤੇ ਕੋਈ ਕੰਮ ਨਹੀਂ ਕੀਤਾ, ਵਰਕ ਨਹੀਂ ਕੀਤਾ, ਹੈ ਨਾ, ਜਾਂ ਉਹਨੂੰ ਮਤਲਬ ਸਮਝਿਆ ਨਹੀਂ ਪਰਮਾਤਮਾ ਦੇ ਇਸ਼ਾਰੇ ਨੂੰ, ਹੈ ਨਾ। ਉਹ ਫਿਰ ਬਾਅਦ ਦੇ ਵਿੱਚ ਜਦੋਂ ਲਾਈਫ ਦੇ ਵਿੱਚ ਅਗਾਂਹ ਵੱਧਦੇ ਹਾਂ ਤਾਂ ਪਤਾ ਲੱਗਦਾ ਕਿ ਵੀ ਉਸ ਟਾਈਮ 'ਤੇ ਪਰਮਾਤਮਾ ਨੇ ਮੈਨੂੰ ਉਹ ਮੌਕਾ ਦਿੱਤਾ ਸੀਗਾ। ਕਈ ਵਾਰੀ ਅਸੀਂ ਆਪਣੇ ਹੱਥੀਂ ਹੀ ਉਹ ਮੌਕੇ ਗਵਾ ਲੈਂਦੇ ਹਾਂ, ਹੈ ਨਾ, ਜਿਹੜੇ ਮੌਕੇ ਸਾਨੂੰ ਪਰਮਾਤਮਾ ਦਿੰਦਾ। ਇਸ ਲਈ ਜੀ ਮੈਂ ਤਾਂ ਤੁਹਾਨੂੰ ਇਹੀ ਕਹੂੰਗੀ ਕਿ ਰਿਐਲਿਟੀ ਜਿਹੜੀ ਲਾਈਫ ਦੀ, ਮਤਲਬ ਸਾਰਿਆਂ ਨਾਲੋਂ ਵਧੀਆ ਕੀ, ਮਤਲਬ ਕਿ ਤੁਸੀਂ ਕਿੱਦਾਂ ਆਪਣੀ ਲਾਈਫ ਦੇ ਵਿੱਚ ਸੰਤੁਸ਼ਟ ਰਹਿ ਸਕਦੇ ਹੋ ਜਾਂ ਕਿੱਦਾਂ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਮਤਲਬ ਕਿ ਖੁਸ਼ ਰਹਿ ਸਕਦੇ ਹੋ, ਉਹਦਾ ਇੱਕੋ ਹੀ ਇੱਕ ਤਰੀਕਾ, ਤੁਸੀਂ ਸਿਰਫ ਆਪਣੇ ਕਰਮ ਕਰਦੇ ਜਾਓ, ਆਪਣੇ ਕੰਮਕਾਰ ਕਰਦੇ ਜਾਓ ਅਤੇ ਫਲ ਆ ਜਿਹੜਾ ਉਹ ਪਰਮਾਤਮਾ ਨੇ ਤੁਹਾਨੂੰ ਦੇਣਾ। ਕਦੀ ਵੀ ਇਰੀਟੇਟ ਨਾ ਹੋਵੋ ਕਿ ਮੈਂ ਇਹ ਕੰਮ ਇੰਨੇ ਟਾਈਮ ਤੋਂ ਕਰ ਰਿਹਾ, ਮੈਨੂੰ ਇਹਦਾ ਕੋਈ ਫਲ ਨਹੀਂ ਮਿਲ ਰਿਹਾ। ਤਾਂ ਉਹਦੇ ਵਿੱਚ ਪਰਮਾਤਮਾ ਦਾ ਕੋਈ ਨਾ ਕੋਈ ਇਸ਼ਾਰਾ ਜ਼ਰੂਰ ਹੁੰਦਾ ਕਿ ਵੀ ਤੂੰ ਇਹਦੇ ਵਿੱਚ ਕੁਛ ਹੋਰ ਜਾਂ ਕੋਈ ਹੋਰ ਰਾਹ ਫੜ ਜਾਂ ਕੋਈ ਹੋਰ ਤਰੀਕੇ ਨਾਲ ਜਾਂ ਕੁਛ ਹੋਰ ਇਹਦੇ ਵਿੱਚ ਐਫਰਟ ਲਾ ਜਾਂ ਕੁਛ ਹੋਰ ਇਹਦੇ ਵਿੱਚ ਐਡ ਕਰ, ਹੈ ਨਾ। ਤੁਸੀਂ ਨਾ ਬਸ ਕੀ ਕਰਨਾ, ਜਦੋਂ ਤੁਹਾਨੂੰ ਲੱਗਦਾ ਕਿ ਤੁਹਾਨੂੰ ਉਸ ਚੀਜ਼ ਦੇ ਵਿੱਚ ਕਾਮਯਾਬੀ ਨਹੀਂ ਮਿਲੀ ਤਾਂ ਪਰਮਾਤਮਾ 'ਤੇ ਸਿੱਟ ਦਿਓ ਵੀ ਰੱਬਾ ਦੇਖ ਵੀ ਮੈਂ ਵਾਹਿਗੁਰੂ ਅੱਗੇ ਅਰਦਾਸ ਕਰੋ। ਅਰਦਾਸ 'ਚ ਬਹੁਤ ਤਾਕਤ ਹੁੰਦੀ ਆ, ਬਹੁਤ ਸ਼ਕਤੀ ਹੁੰਦੀ ਆ। ਅਰਦਾਸ ਕੀਤੀ ਹੋਈ ਨਾ ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਨੂੰ ਇਸ਼ਾਰਾ ਕਰ ਦਿੰਦਾ, ਪਰਮਾਤਮਾ ਤੁਹਾਨੂੰ ਰਾਹ ਦਿਖਾ ਦਿੰਦਾ ਉਹ ਵੀ ਤੂੰ ਇਹ ਕੰਮ ਨੂੰ ਇੱਦਾਂ ਨਹੀਂ ਇੱਦਾਂ ਕਰ ਲਾ, ਹੈ ਨਾ। ਉਹ ਹੁਣ ਦੇਖੋ ਕਈ ਵਾਰੀ ਕਹਿ ਦਿੰਦੇ ਆ ਨਾ ਵੀ ਜਿੱਦਾਂ ਕਹਾਵਤ ਬਣਾਈ ਹੋਈ ਕਿ ਵੀ ਜਿਹੜੇ ਜੱਟ ਜ਼ਿਮੀਂਦਾਰ ਆ ਉਹ ਦੁਕਾਨਦਾਰੀ ਨਹੀਂ ਕਰ ਸਕਦੇ ਹੈਗੇ। ਇਵੇਂ ਨਹੀਂ ਹੁੰਦਾ ਜੀ। ਕਹਿੰਦੇ ਬਾਣੀਏ ਕਰ ਸਕਦੇ ਆ, ਕਿਉਂਕਿ ਉਹਦੇ ਵਿੱਚ ਜੱਟ ਜਿਹੜੇ ਹੁੰਦੇ ਆ ਉਹ ਥੋੜ੍ਹੇ ਜਿਹੇ ਸਿੱਧੇ ਹੁੰਦੇ ਆ, ਉਹਨਾਂ ਨੂੰ ਉਹ ਸਿੱਧਾ ਹੀ ਕੰਮ ਚਲਾਉਂਦੇ ਆ, ਉਹਨਾਂ ਨੂੰ ਪਤਾ ਨਹੀਂ ਲੱਗਦਾ ਹੈਗਾ ਕਿ ਵੀ ਘਾਟੇ ਵਾਧੇ ਦਾ ਜਾਂ ਕਾਸੇ ਦਾ। ਨਹੀਂ ਜੀ, ਇੱਦਾਂ ਨਹੀਂ ਹੁੰਦਾ ਹੈਗਾ। ਹਰ ਕੋਈ ਇਨਸਾਨ ਹਰ ਇੱਕ ਕੰਮ ਕਰ ਸਕਦਾ, ਪਰ ਉਹ ਤੁਹਾਡੀ ਅੰਦਰੋਂ ਆਤਮਾ ਜਿਹੜੀ ਤੁਹਾਨੂੰ ਇਸ਼ਾਰੇ ਕਰ ਰਹੀ ਹੈ ਵੀ ਤੂੰ ਆਹ ਕੰਮ ਕਰ। ਕਿਸੇ ਦੇ ਮਗਰ ਲੱਗ ਕੇ ਨਾ ਕੋਈ ਕੰਮ ਕਰੋ। ਜਦੋਂ ਤੁਸੀਂ ਖੁਦ ਤੁਹਾਡੇ ਇੰਟਰਸਟ ਨਾਲ ਕੋਈ ਵੀ ਕੰਮ ਕਰੋਗੇ ਜਾਂ ਤੁਸੀਂ ਕੋਈ ਵੀ ਆਪਣੀ ਮਰਜ਼ੀ ਨਾਲ ਕੰਮ ਕਰੋਗੇ ਤਾਂ ਉਹਦੇ ਵਿੱਚ ਤੁਹਾਨੂੰ ਤਰੱਕੀ ਜ਼ਰੂਰ ਮਿਲੂਗੀ। ਜਦੋਂ ਤੁਸੀਂ ਦੁਨੀਆ ਨੂੰ ਦੇਖ ਕੇ ਜਾਂ ਕਈ ਵਾਰ ਪੇਰੈਂਟਸ ਵੀ ਕਹਿ ਦਿੰਦੇ ਆ ਬੱਚਿਆਂ ਨੂੰ ਵੀ ਤੂੰ ਦੇਖ ਲਾ ਤੂੰ ਆਹ ਕੰਮ ਨਹੀਂ ਕੀਤਾ ਤਾਂ ਦੇਖ ਲਾ ਉਹ ਬੱਚੇ ਨੂੰ ਉਹਦੇ ਵਿੱਚ ਕਿੰਨੀ ਤਰੱਕੀ ਮਿਲ ਗਈ, ਹੈ ਨਾ। ਤਾਂ ਫਿਰ ਉਹਦੇ ਵਿੱਚ ਕੰਪੈਰੀਜ਼ਨ ਆ ਜਾਂਦਾ ਅਤੇ ਉਹਦੇ ਨਾਲ ਬੱਚਾ ਜਿਹੜਾ ਉਹ ਡਾਊਨ ਹੋ ਜਾਂਦਾ। ਜਿਹੜੀ ਚੀਜ਼ ਉਹਦੇ ਅੰਦਰੋਂ ਆਤਮਾ ਦੇ ਅੰਦਰੋਂ ਉਹਨੂੰ ਇਸ਼ਾਰੇ ਕਰ ਰਹੀ ਹੁੰਦੀ ਆ ਵੀ ਹਾਂ ਤੂੰ ਆਹ ਕੰਮ ਦੇ ਵਿੱਚ ਉਹਨੂੰ ਇੰਟਰਸਟ ਦਵਾ ਰਿਹਾ ਹੁੰਦਾ ਪਰਮਾਤਮਾ, ਅਸੀਂ ਉਹ ਪਰਮਾਤਮਾ ਦੇ ਜਿਹੜਾ ਇਸ਼ਾਰਾ ਉਹਦੇ ਲਈ ਬੱਚੇ ਲਈ ਕੀਤਾ ਹੁੰਦਾ ਕਿ ਇਹਨੇ ਲਾਈਫ ਦੇ ਵਿੱਚ ਆਹ ਬਣ ਜਾਣਾ, ਉਹਦੇ ਤੋਂ ਬੱਚੇ ਨੂੰ ਅਸੀਂ ਵਾਂਝੇ ਕਰ ਦਿੰਦੇ ਹਾਂ। ਬੱਚਾ ਉਹਦੇ ਤੋਂ ਉਸ ਮਕਸਦ ਤੋਂ ਖਿਸਕ ਜਾਂਦਾ ਦੂਜੇ ਪਾਸੇ ਨੂੰ, ਉਹਦੇ ਦਿਮਾਗ ਦੇ ਵਿੱਚ ਹੋਰ ਚੀਜ਼ਾਂ ਚੱਲਣ ਲੱਗ ਜਾਂਦੀਆਂ। ਤੁਸੀਂ ਵੀ ਦੇਖਿਆ ਹੋਊਗਾ ਜਦੋਂ ਕਿ ਧਿਆਨ ਭਟਕ ਜਾਂਦਾ ਸਾਡਾ, ਹੈ ਨਾ। ਤੁਸੀਂ ਵੀ ਦੇਖਿਆ ਹੋਊ ਜਿੱਦਾਂ ਆਪਣਾ, ਹੈ ਨਾ, ਕਿਸੇ ਚੀਜ਼ 'ਤੇ ਆਪਾਂ ਪੂਰਾ ਧਿਆਨ ਲਾਉਂਦੇ ਹਾਂ, ਲੇਕਿਨ ਜਦੋਂ ਅਸੀਂ ਦੂਸਰੇ ਵੱਲ ਦੇਖਦੇ ਹਾਂ, ਅੱਛਾ ਇਹਨੇ ਇੱਦਾਂ ਕਰ ਲਿਆ, ਤਾਂ ਸਾਡਾ ਦਿਮਾਗ ਉੱਧਰ ਨੂੰ ਜਾਣ ਲੱਗ ਜਾਂਦਾ। ਇਹ ਆਟੋਮੈਟਿਕਲੀ ਹਰ ਇੱਕ ਇਨਸਾਨ ਦੇ ਦਿਮਾਗ ਦੇ ਵਿੱਚ ਆ ਜਾਂਦੀ ਹੈ। ਪਰ ਇਹਦਾ ਸਾਰਿਆਂ ਨਾਲੋਂ ਸਹੀ ਰਸਤਾ ਇਹੀ ਆ ਕਿ ਪਰਮਾਤਮਾ ਨੇ ਜਦੋਂ ਤੁਹਾਨੂੰ ਕੋਈ ਚੀਜ਼ ਦੇਣੀ ਹੁੰਦੀ ਹੈ ਨਾ, ਉਹ ਸਮਾਂ ਸਭ ਕੁਛ ਤੈਅ ਕੀਤਾ ਹੁੰਦਾ। ਕਈ ਵਾਰੀ ਅਸੀਂ ਦੇਖਦੇ ਹਾਂ ਕਿਸੇ ਇਨਸਾਨ ਦੀ ਲੋਟਰੀ ਲੱਗ ਗਈ, ਬਹੁਤ ਗਰੀਬ ਸੀ, ਜਾਂ ਹੁਣ ਆਮ ਹੀ ਨਿਊਜ਼ ਦੇ ਵਿੱਚ ਆਉਂਦਾ, ਆਮ ਹੀ ਦੇਖੀਦਾ ਲਾਈਫ ਦੇ ਵਿੱਚ, ਆਪਾਂ ਕਹਿ ਦਿੰਦੇ ਹਾਂ ਵੀ ਦੇਖ ਲਾ, ਪਰ ਉਹ ਗੱਲ ਸੱਚ ਹੋ ਗਈ ਕਿ ਛੱਪੜ ਫਾੜ ਕੇ, ਜਿਹੜਾ ਛੱਪਰ ਛੱਤ ਹੁੰਦੀ ਆ ਉਹਨੂੰ ਫਾੜ ਕੇ ਰੱਬ ਪੈਸਾ ਦਿੰਦਾ। ਜਦੋਂ ਕਿਸੇ ਗਰੀਬ ਦੀ ਲੋਟਰੀ ਲੱਗਦੀ ਆ, ਉਹ ਇਨਸਾਨ ਪਤਾ ਨਹੀਂ ਕਿੰਨੇ ਟਾਈਮ ਤੋਂ ਉਹਨੂੰ ਅੰਦਰੋਂ ਉਹ ਚੀਜ਼ ਹੋ ਰਹੀ ਹੁੰਦੀ ਆ, ਉਹਦੇ ਅੰਦਰੋਂ ਆਤਮਾ ਦੇ ਅੰਦਰੋਂ ਹੋ ਰਹੀ ਹੁੰਦੀ ਆ ਵੀ ਉਹ ਹਰੇਕ ਵਾਰੀ ਪੈਸੇ ਲਾਉਂਦਾ, ਆਪਣੇ ਪੈਸੇ ਬਚਾ ਬਚਾ ਕੇ ਉਹ ਲਾਟਰੀ 'ਤੇ ਲਾਉਂਦਾ, ਹਰੇਕ ਵਾਰੀ ਲੋਟਰੀ ਪਾਉਂਦਾ। ਅਤੇ ਕਈ ਵਾਰੀ ਇਹ ਇਸ਼ਾਰੇ ਹੁੰਦੇ ਆ ਅੰਦਰੋਂ ਪਰਮਾਤਮਾ ਦੇ, ਸਾਡੀ ਆਤਮਾ ਨੂੰ ਇਸ਼ਾਰੇ ਕਰਦਾ ਪਰਮਾਤਮਾ। ਪਰ ਕਈ ਵਾਰੀ ਅਸੀਂ ਦੂਸਰੇ ਨੂੰ ਦੇਖ ਕੇ ਵੀ ਇਹਦੀ ਲੋਟਰੀ ਨਿਕਲ ਆਈ ਤਾਂ ਅਸੀਂ ਵੀ ਲੋਟਰੀ ਲਾ ਦਈਏ, ਅਸੀਂ ਵੀ ਦੇਖ ਲਈਏ ਕਿਸਮਤ ਅਜ਼ਮਾ ਕੇ, ਉਹਨੂੰ ਦੇਖ ਕੇ, ਨਾ ਕਿ ਸਾਡੇ ਅੰਦਰੋਂ ਉਹ ਚੀਜ਼ ਸਾਨੂੰ ਇਸ਼ਾਰਾ ਮਿਲਿਆ ਹੁੰਦਾ, ਸਿਰਫ ਦੂਜੇ ਨੂੰ ਦੇਖ ਕੇ ਅਸੀਂ ਉਹ ਚੀਜ਼ ਕਰਨ ਲੱਗ ਜਾਂਦੇ ਹਾਂ। ਫਿਰ ਸਾਨੂੰ ਉਹਦੇ ਵਿੱਚ ਕਾਮਯਾਬੀ ਨਹੀਂ ਮਿਲਦੀ, ਫਿਰ ਸਾਨੂੰ ਜੈਲਸੀ ਹੁੰਦੀ ਹੈ, ਇਹਦਾ ਕੰਮ ਕਿਸ ਤਰ੍ਹਾਂ ਹੋ ਗਿਆ, ਮੇਰਾ ਕੰਮ ਕਿਉਂ ਨਹੀਂ ਹੋਇਆ ਹੈਗਾ, ਮੈਨੂੰ ਕਿਉਂ ਨਹੀਂ ਇਹਦੇ ਵਿੱਚ ਕਾਮਯਾਬੀ ਮਿਲੀ। ਉਹਦਾ ਕਾਰਨ ਜੀ ਇਹੀ ਆ, ਜਿਹੜੀ ਚੀਜ਼ ਤੁਹਾਡੇ ਅੰਦਰ ਅੰਤਰ ਆਤਮਾ ਦੇ ਵਿੱਚ ਅੰਦਰੋਂ ਤੁਹਾਨੂੰ ਕੋਈ ਇਸ਼ਾਰਾ ਕਰਦੀ ਆ, ਚਾਹੇ ਉਹ ਚੀਜ਼ ਗੱਲ ਜਾਂ ਉਹ ਮਤਲਬ ਲਾਈਫ ਦਾ ਕੋਈ ਵੀ ਕੰਮ ਹੋਵੇ, ਤੁਹਾਡੇ ਅੰਦਰੋਂ ਆਤਮਾ ਤੋਂ ਤੁਹਾਨੂੰ ਇਸ਼ਾਰਾ ਕਰਦਾ ਵੀ ਤੂੰ ਇਹ ਕੰਮ ਕਰ, ਇਹ 'ਚ ਤੈਨੂੰ ਜ਼ਰੂਰ ਕਾਮਯਾਬੀ ਮਿਲੂ ਆਤਮਾ। ਉਸ ਟਾਈਮ 'ਤੇ ਤੁਹਾਡੇ ਅੰਦਰ ਇੱਕ ਪੱਕਾ ਵਿਸ਼ਵਾਸ ਪਰਮਾਤਮਾ ਦੇ ਪ੍ਰਤੀ ਹੋਣਾ ਚਾਹੀਦਾ ਕਿ ਹਾਂ, ਵਾਹਿਗੁਰੂ ਨੇ ਮੈਨੂੰ ਕੋਈ ਇਸ਼ਾਰਾ ਕੀਤਾ। ਕਦੀ ਵੀ ਦੇਖ ਲਿਓ, ਅਰਦਾਸ ਕਰਨ ਤੋਂ ਬਾਅਦ ਜਦੋਂ ਤੁਹਾਨੂੰ ਕੋਈ ਪਰਮਾਤਮਾ ਰਾਹ ਦਿਖਾਉਂਦਾ, ਕੋਈ ਇਸ਼ਾਰਾ ਕਰਦਾ ਨਾ, ਉਹ ਤਾਂ ਚੀਜ਼ ਤੁਹਾਡੀ ਲਾਈਫ ਚੇਂਜਿੰਗ ਹੁੰਦੀ ਆ, ਉਹ ਪਰਮਾਤਮਾ ਦਾ ਇਸ਼ਾਰਾ ਹੁੰਦਾ, ਕਿਉਂਕਿ ਵਾਹਿਗੁਰੂ ਤੋਂ ਵੱਡਾ ਕੋਈ ਨਹੀਂ, ਰੱਬ ਤੋਂ ਵੱਡਾ ਕੋਈ ਨਹੀਂ ਹੈਗਾ, ਕੋਈ ਨਹੀਂ ਕੁਛ ਉਹਦੇ ਸਾਹਮਣੇ ਸਭ ਪਲਾਨ ਫੇਲ ਨੇ, ਹਰੇਕ ਬੰਦੇ ਦਾ ਪਲਾਨ ਫੇਲ ਆ, ਕਿਉਂਕਿ ਲਾਈਫ ਦਾ ਪਲਾਨ ਹੀ ਉਸ ਪਰਮਾਤਮਾ ਨੇ ਕੀਤਾ ਹੁੰਦਾ। ਇਸ ਲਈ ਜੀ ਜ਼ਿਆਦਾ ਟੈਨਸ਼ਨਾਂ ਨਾ ਲਿਆ ਕਰੋ, ਇਹਨਾਂ ਚੀਜ਼ਾਂ ਤੋਂ ਸਿੱਖੋ ਕਿ ਕਈ ਵਾਰ ਮੂਹਰੇ ਪਈ ਰੋਟੀ ਵੀ ਅਸੀਂ ਉਹ ਪਰਮਾਤਮਾ ਦੇ ਹੁਕਮ ਤੋਂ ਬਿਨਾਂ ਆਪਣੇ ਮੂੰਹ 'ਚ ਨਹੀਂ ਪਾ ਸਕਦੇ ਹੈਗੇ। ਇੰਨੀ ਤਾਕਤ ਆ ਉਸ ਵਾਹਿਗੁਰੂ ਦੇ ਵਿੱਚ। ਇਸ ਲਈ ਪਰਮਾਤਮਾ ਦੇ ਇਸ਼ਾਰੇ ਨੂੰ ਸਮਝੋ, ਕਰਮ ਕਰਦੇ ਜਾਓ, ਕਰਮ ਪ੍ਰਧਾਨਾ। ਕਰਮ ਤਾਂ ਸਾਨੂੰ ਕਰਨਾ ਹੀ ਪੈਣਾ ਜਦੋਂ ਅਸੀਂ ਇਸ ਜ਼ਿੰਦਗੀ ਦੇ ਵਿੱਚ ਆਏ ਹਾਂ। ਹਾਂ, ਚੰਗੇ ਕਰਮ ਕਰਾਂਗੇ ਤਾਂ ਚੰਗਾ ਫਲ ਮਿਲੂਗਾ, ਮਾੜੇ ਕਰਾਂਗੇ ਤਾਂ ਫਿਰ ਮਾੜੀ ਸਾਈਡ ਨੂੰ ਜਾਣ ਲੱਗ ਜਾਂਗੇ।
ਜਿੱਦਾਂ ਇੱਕ ਚੋਰ ਨਹੀਂ ਹੁੰਦਾ, ਚੋਰੀ ਕਰਨ ਲੱਗ ਜਾਂਦਾ ਤਾਂ ਚੋਰੀ ਕਰਦਾ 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 ਕਿੱਥੇ ਜੇਲ੍ਹ 'ਚ ਪਹੁੰਚ ਜਾਂਦਾ, ਉਹਦੀ ਸਾਰੀ ਲਾਈਫ ਸਪੋਇਲ ਹੋ ਜਾਂਦੀ ਆ। ਜਦੋਂ ਇੱਕ ਇਨਸਾਨ ਚੰਗਾ ਕਰਮ ਕਰਦਾ ਕਰਦਾ, ਚੰਗਾ ਕੰਮ ਕਰਦਾ ਕਰਦਾ ਆਪਣੀ ਜ਼ਿੰਦਗੀ ਦੇ ਲਈ ਹੌਲੀ ਹੌਲੀ ਐਫਰਟ ਲਾਉਂਦਾ, ਤਾਂ ਉਹਦਾ ਪਰਿਵਾਰ ਸੁਖੀ ਹੁੰਦਾ ਹਮੇਸ਼ਾ ਹੀ। ਤੁਸੀਂ ਦੇਖਿਆ ਹੋਊ ਕਈ ਬੰਦਿਆਂ ਨੂੰ ਬਹੁਤ ਲਾਈਫ ਦੇ ਵਿੱਚ ਸੰਤੋਖ ਹੁੰਦਾ, ਬਹੁਤ ਸਬਰ ਸੰਤੋਖ ਹੁੰਦਾ, ਉਹ ਕਦੀ ਵੀ ਡੋਲਦੇ ਨਹੀਂ ਹੈਗੇ, ਕਿਉਂਕਿ ਉਹਨਾਂ ਦੇ ਮਨ ਦੇ ਅੰਦਰ ਉਸ ਪਰਮਾਤਮਾ ਦੇ ਪ੍ਰਤੀ ਸੱਚਾ ਵਿਸ਼ਵਾਸ ਹੁੰਦਾ, ਸੱਚੀ ਸ਼ਰਧਾ ਹੁੰਦੀ ਆ, ਸਬਰ ਸੰਤੋਖ ਬਖਸ਼ਿਆ ਹੁੰਦਾ। ਜਿਹੜੇ ਇਨਸਾਨ ਨੂੰ ਸਬਰ ਸੰਤੋਖ ਬਖਸ਼ਿਆ ਹੋਊਗਾ ਨਾ, ਉਹ ਕਦੀ ਵੀ ਅੰਦਰੋਂ ਹਾਈਪਰ ਨਹੀਂ ਹੁੰਦਾ ਹੈਗਾ। ਦੂਜਿਆਂ ਨੂੰ ਦੇਖ ਕੇ, ਅੱਜ ਦੇ ਟਾਈਮ ਦੇ ਵਿੱਚ ਦੂਜਿਆਂ ਨੂੰ ਦੇਖ ਦੇਖ ਕੇ ਹੀ ਇਨਸਾਨ ਜ਼ਿਆਦਾ ਦੁਖੀ ਆ। ਆਪਣੇ ਬੰਨੀ ਤਾਂ ਧਿਆਨ ਹੀ ਨਹੀਂ ਦਿੰਦਾ ਕਿ ਪਰਮਾਤਮਾ ਨੇ ਮੇਰੇ ਅੰਦਰ ਕਿਹੜੀ ਚੀਜ਼ ਨੂੰ ਜਗਾ ਰਿਹਾ ਪਰਮਾਤਮਾ। ਇਸ ਲਈ ਖੁਦ 'ਤੇ ਵਿਸ਼ਵਾਸ ਕਰਨਾ ਸਿੱਖੋ, ਖੁਦ 'ਤੇ ਕੀ, ਆਪਣੀ ਅੰਤਰ ਆਤਮਾ 'ਤੇ, ਉਸ ਵਾਹਿਗੁਰੂ 'ਤੇ। ਕਿਉਂਕਿ ਜਦੋਂ ਚੰਗੇ ਕੰਮ ਲਈ ਸੋਚੋਗੇ, ਚੰਗੇ ਕਰਮ ਲਈ ਸੋਚੋਗੇ, ਤਾਂ ਤੁਹਾਨੂੰ ਜ਼ਿੰਦਗੀ 'ਚ ਕਾਮਯਾਬੀ ਜ਼ਰੂਰ ਮਿਲੂਗੀ। ਨਾ ਕਿ ਲੋਕਾਂ ਨੂੰ ਦੇਖ ਕੇ ਕਿ ਇਹਨੇ ਇਹ ਕੰਮ ਕੀਤਾ ਤਾਂ ਮੈਂ ਵੀ ਇਹਦੇ ਵਿੱਚ ਇਹ ਕੰਮ ਕਰਕੇ ਦੇਖਦਾ। ਕਦੇ ਵੀ ਇਸ ਤਰ੍ਹਾਂ ਕਾਮਯਾਬੀ ਨਹੀਂ ਮਿਲਦੀ। ਕਾਮਯਾਬੀ ਤੁਹਾਡੀ ਅੰਦਰ ਆਤਮਾ ਤੋਂ ਜਿਹੜੀ ਚੀਜ਼ ਤੁਹਾਨੂੰ ਇੰਟਰਸਟ ਜਾਗਦਾ ਨਾ, ਉਹਦੇ ਵਿੱਚ ਹੀ ਮਿਲਦੀ ਆ। ਇਸ ਲਈ ਜ਼ਿਆਦਾ ਤੋਂ ਜ਼ਿਆਦਾ ਇਸ ਗੱਲ ਵੱਲ ਧਿਆਨ ਦਿਆ ਕਰੋ ਕਿ ਤੁਹਾਨੂੰ ਪਰਮਾਤਮਾ ਅੰਦਰੋਂ ਕੀ ਇਸ਼ਾਰਾ ਕਰ ਰਿਹਾ। ਸਤਿ ਸ਼੍ਰੀ ਅਕਾਲ ਜੀ। ਅਗਰ ਤੁਹਾਨੂੰ ਮੇਰੇ ਵਿਚਾਰ, ਮੇਰੀਆਂ ਗੱਲਾਂ ਵਧੀਆ ਲੱਗਦੀਆਂ ਹੋਣ ਤਾਂ please like, share and subscribe my channel. Thank you.